ਮੰਮੀ ਨੂੰ ਮੈਂ ਫੋਨ ਲਾ ਕੇ ਨਾ ਕੱਲ ਸਮਝਾਇਆ ਸੀ ਉਦਾਂ ਥੋੜਾ ਜਿਹਾ, ਜੇ ਉਹਨਾਂ ਦੀ ਗੱਲ ਸਮਝਣ ਵਿੱਚ ਆ ਜਾਊਗੀ। ਤੇ ਮੈਂ ਤਾਂ ਉਹਨਾਂ ਨੂੰ ਕਿਹਾ ਸੀ ਕਿ ਪਿਛਲੀਆਂ ਗੱਲਾਂ ਤੇ ਹੁਣ ਮਿੱਟੀ ਪਾ ਦਿਓ, ਚੱਲ ਇਹ ਆ ਵੀ ਹੁਣ ਅੱਗੇ ਵਾਸਤੇ ਥੋੜਾ ਜਿਹਾ ਆਪਣਾ ਸੋਚ ਲਓ। ਹੁਣ ਵੇਖੋ ਡੈਡੀ ਮੰਜੇ ਤੇ ਪਏ ਆ, ਤੇ ਜੇ ਮੁੜ ਕੇ ਜੇ ਡੈਡੀ ਨੂੰ ਕੱਲ ਨੂੰ ਕੁਝ ਹੋ ਹਾ ਗਿਆ ਤੇ ਮੰਮੀ ਕਿੱਥੇ ਜਾਣਗੇ?
ਕਿਉਂਕਿ ਮੈਨੂੰ ਮੰਮੀ ਦੀ ਆਦਤ ਦਾ ਪਤਾ ਵਾ, ਉਹਨਾਂ ਨੇ ਕਹਿਣਾ ਵਾ ਵੀ ਪਹਿਲਾਂ ਤੁਸੀਂ ਗਏ ਹੋ, ਬੜੇ ਜੋਸ਼ 'ਚ ਗਏ ਹੋ ਤੇ ਹੁਣ ਫੇਰ ਉਦਾਂ ਹੀ ਆ ਗਏ, ਤੇ ਜਾਣਾ ਤੇ ਅਸੀਂ ਡੈਡੀ ਕਰਕੇ ਆ।
ਨਹੀਂ, ਉਹ ਤੇ ਹੈਗਾ ਵਾ, ਹੁਣ ਜੇ ਭਾਜੀ ਠੀਕ ਨਹੀਂ ਆ ਤੇ ਇਹਨਾਂ ਨੂੰ ਜਾਣਾ ਚਾਹੀਦਾ, ਠੀਕ ਹੈ ਨਾ? ਇਹਨਾਂ ਦੇ ਨਾਲ ਹੀ ਆ ਸਾਰਾ।
ਚੱਲ ਠੀਕ ਆ, ਚੰਗਾ ਰੁਪਿੰਦਰ। ਚੱਲ ਰੁਪਿੰਦਰ ਆਂਦੀ ਆ ਵੀ ਫੋਨ ਤੇ ਮੈਂ ਕੀਤਾ ਵਾ, ਹੁਣ ਵੇਖੋ ਜੋ ਬਣਾਉਂਦਾ ਵਾ ਕਿ ਨਹੀਂ ਆਉਂਦਾ। ਆਸ ਜੀ ਤੇ ਮੈਨੂੰ ਹੈਗੀ ਆ ਵੀ ਆਪਣੇ ਡੈਡੀ ਦਾ ਸੁਣ ਕੇ ਤੇ ਰਹਿ ਨਹੀਂ ਸਕਦਾ, ਗਾੜੀ ਉਹਦੀ ਮਰਜ਼ੀ ਆ।